ਹਾਏ ਓਏ ਰੱਬਾ, ਆਪ ਆਂਟੀ ਸਵੇਰੇ ਸਵੇਰੇ ਚਾਰ ਚਾਰ ਪਰੌਂਠੇ ਖਾਂਦੀ, ਇੰਨਾ ਇੰਨਾ ਘਿਓ ਰੱਖ ਕੇ, ਫਰਿੱਜ 'ਚ ਕੋਈ ਚੀਜ਼ ਨਹੀਂ ਛੱਡਦੀ। ਉਧਰ ਆਊਗੀ, ਪਾਇਲ ਸੇਬ ਕੱਟ ਦੇ, ਅਨਾਰ ਕੱਟ ਦੇ। ਆਂਟੀ ਨੇ ਜੋ ਇੱਕ ਰੋਟੀ ਖਾਂਦੀ ਵਿਚਾਰੀ ਤੇ ਉਹ ਵੀ ਗੱਲਾਂ ਕਰਦੀ ਸੌ ਸੌ ਨੂੰ।
ਠੀਕ ਹੈ ਭੈਣ ਜੀ, ਹੁਣ ਅੱਜ ਤੋਂ ਬਾਅਦ ਆੜਾ ਮੈਂ ਖਾਣੀ ਨਾ, ਇਹਦੇ ਤੇ ਪਰਹੇਜ਼ ਰੱਖੂੰਗੀ। ਮੈਂ ਤਾਂ ਕਿਰਨ ਨੂੰ ਕਹਿ ਦਿਆ ਕਰਨਾ, ਆ ਚੀਜ਼ਾਂ ਨਾ ਮੈਨੂੰ ਦਿਆ ਕਰ, ਆ ਦਵਾਈਆਂ ਗਲੋਂ ਲੱਥ ਜਾਣ, ਹੋਰ ਕੀ ਚਾਹੀਦਾ?
ਹਾਂ, ਹੋਰ ਕੀ ਚਾਹੀਦਾ? ਨਾਲੇ ਤਾਂ ਹਿਸਾਬ ਨਾਲ ਖਾਈ ਪੀਵੀ ਦਾ, ਘੜੀ ਘੜੀ ਨਹੀਂ ਲੱਗੇ ਰਹੀਦਾ ਹੁੰਦਾ, ਇਹ ਖਾਈਏ ਇਹ ਖਾਈਏ।
ਨਹੀਂ ਨਹੀਂ, ਠੀਕ ਹੈ ਭੈਣ ਜੀ।
ਦਿਲ ਤੇ ਕਰਦਾ ਹੀ ਹੈ, ਜ਼ਬਾਨ ਵੀ ਚੱਲਦੀ ਹੈ, ਤੇ ਫਾਇਦਾ ਕੀ ਆਪਣੇ ਆਪ ਨੂੰ ਰੋਗ ਹੀ ਬਣਾਈ ਜੇ।
ਹਾਂ ਭੈਣ ਜੀ, ਮੈਂ ਤਾਂ ਤਦ ਖਾਨੀ ਆ ਕੁੜੀ ਨਾ ਗੁੱਸਾ ਕਰੇ। ਹੁਣ ਰਾਤੀ ਇਹਨੇ ਪਤਾ ਨਹੀਂ ਕੀ ਬਣਾਇਆ, ਉਹ ਵੀ ਮੈਂ ਸਗੋਂ ਚਾਅ ਚਾਅ ਚ ਖਾ ਲਿਆ। ਨਾ ਭੈਣ ਜੀ, ਚੰਗਾ ਹੋਇਆ ਮੈਨੂੰ ਕਹਿਤਾ ਆ।
ਬੱਚਿਆਂ ਨੂੰ ਭੈਣ ਜੀ ਪਿਆਰ ਆਉਂਦਾ, ਆਪ ਆਪਣੀ ਸਿਹਤ ਵੇਖਣੀ ਹੈ, ਬੱਚੇ ਜਿੰਨਾ ਮਰਜ਼ੀ ਕਹੀ ਜਾਣ।
ਨਹੀਂ ਨਹੀਂ, ਠੀਕ ਹੈ, ਮੈਂ ਹੁਣ ਕੋਈ ਬਦਾਮ ਨਹੀਂ ਖਾਇਆ ਕਰਨੇ।
ਹਾਂ,
ਇਹ ਸਗੋਂ ਮੈਨੂੰ ਭੇਜਦਾ ਵੀ ਹੈ ਨਾ ਤੇ ਮੈਨੂੰ ਮਨਾ ਕਰ ਦੇਣਾ, ਬਦਾਮ ਨਾ ਦਿਆ ਕਰ।
ਤੇ ਹੋਰ ਕੀ, ਤਸੀਰ ਤੇ ਉਹਦੀ ਗਰਮ ਹੈ, ਉਹ ਤੇ ਭਿਓ ਕੇ ਛਿਲਕੇ ਲੱਥ ਜਾਂਦੇ ਆ, ਹੋਰ ਕੁਝ ਥੋੜੀ ਹੁੰਦਾ।
ਨਾਲੇ ਨਾ ਮੇਰੀ ਤੇ ਗੱਲ ਛੱਡੋ, ਝਾਈ ਜੀ ਨੂੰ ਵੀ ਮੈਂ ਦਿੰਨੀ ਆ, ਉਹਨਾਂ ਨੂੰ ਵੀ ਮਨਾ ਕਰ ਦਿੰਨੀ ਆ। ਠੀਕ ਹੈ ਨਾ? ਚਲੋ ਚੰਗਾ ਕੀਤਾ ਜੀ, ਤੁਹਾਡਾ ਭਲਾ ਹੋਵੇ।
ਹੋਰ ਕੀ। ਤੇ ਐਨਕ ਕਾਹਦੀ ਫੜੀ ਫਿਰਦੇ ਹੋ ਹੱਥ 'ਚ?
ਇਹ ਐਨਕ ਭੈਣ ਜੀ, ਪਹਿਲੀ ਮੇਰੀ ਐਨਕ ਟੁੱਟ ਗਈ ਸੀ ਤੇ
ਅੱਛਾ, ਉਹ ਜਿਹੜੀ ਪਹਿਲਾਂ ਗੋਲਡੀ ਨੇ ਬਣਾ ਕੇ ਦਿੱਤੀ ਸੀ।
ਹਾਂਜੀ, ਉਹ ਆਏ ਸੀ ਨਾ, ਉਹ ਡਿੱਗ ਪਈ ਤੇ ਜਿੰਨਾ ਚੱਕਰ ਮੈਂ ਐਨਕ ਲੱਗੀ ਚੁੱਕਣ, ਉਹ ਐਕਟਿਵਾ ਵਾਲਾ ਉੱਤੋਂ ਲੰਘਾ ਗਿਆ ਤੇ ਮੇਰੀ ਐਨਕ ਟੁੱਟ ਗਈ।
ਭੈਣ ਜੀ, 5000 ਦੀ ਐਨਕ ਸੀ ਉਹ, ਬਲੂ ਕੱਟ ਸ਼ੀਸ਼ਿਆਂ ਦੀ ਸੀ ਉਹ, ਮੈਨੂੰ ਪਤਾ ਜਦੋਂ ਗੋਲਡੀ ਨੇ ਬਣਾਈ ਸੀ।
5000 ਦੀ ਸੀ?
5000 ਦੀ ਸੀ।
ਉਹ ਕੀ ਸ਼ੀਸ਼ੇ, ਕਿਹੜੇ ਸ਼ੀਸ਼ੇ ਕਹਿੰਦੇ?
ਬਲੂ ਕੱਟ ਸ਼ੀਸ਼ੇ, ਉਹਦੇ ਅੰਦਰੋਂ ਰੋਸ਼ਨੀ ਨਾ, ਧੁੱਪ ਨਹੀਂ ਜਾਂਦੀ ਉਹਦੇ ਅੰਦਰ, ਬੜੇ ਆਰਾਮਦਾਈ ਹੁੰਦੇ ਸ਼ੀਸ਼ੇ। ਇਹ ਤੇ ਗੋਲਡੀ ਬਣਾਉਂਦਾ ਹੀ ਐਡੀਆਂ ਮਹਿੰਗੀਆਂ ਐਨਕਾਂ ਵਾ, ਆਪਣੀ ਵੀ, ਕਿਰਨ ਦੀ ਵੀ।
ਆਹੋ,
ਇਹ ਤੁਹਾਡੇ ਲਈ 5000 ਦੀ ਉਦੋਂ ਬਣੀ ਸੀ ਤੇ ਹੁਣ ਵੀ ਉਹੀ ਹੋਣੀ। ਦਿਖਾਓਗਾ ਮੈਨੂੰ ਕਿਹੜੇ ਸ਼ੀਸ਼ੇ ਆ?
ਆਹ ਲਓ ਭੈਣ ਜੀ, ਆਹ ਵੇਖੋ। ਮੈਂ ਤਦ ਹੀ ਕਹਿੰਦੀ ਸੀ ਮੇਰੀ ਅੱਖਾਂ ਤੇ ਧੁੱਪ ਕਿਉਂ ਨਹੀਂ ਲੱਗਦੀ ਹੈਗੀ।
ਲੈ, ਇਹੀ ਹੈਗੀ ਜੇ, ਇਹੀ ਵੀ 5000 ਤੋਂ ਘੱਟ ਨਹੀਂ ਹੈਗੀ। 5000 ਦੀ ਹੈ ਵੀ, ਇਹ ਬਲੂ ਕੱਟ ਸ਼ੀਸ਼ਿਆਂ ਦੀ ਬਣੀ ਹੋਈ ਜੇ, ਇਹ 5000 ਦੀ ਜੇ। ਸਾਂਭ ਸੰਭਾਲ ਰੱਖਣਾ, ਇਹ ਨਾ ਮੁੰਡਾ ਬਣਾਈ ਜਾਵੇ ਤੇ ਤੁਸੀਂ ਤੋੜੀ ਜਾਓ।
ਨਹੀਂ ਨਹੀਂ ਭੈਣ ਜੀ, ਉਹ ਮੈਂ ਜਾਣ ਕੇ ਥੋੜਾ ਤੋੜੀ, ਮੈਂ ਤੁਹਾਨੂੰ ਦੱਸਿਆ ਡਿੱਗ ਪਈ ਸੀ।
ਹਾਂ, ਨਹੀਂ ਚਲੋ ਆਪਣਾ ਸੰਭਾਲ ਕਰੋ ਫਿਰ ਚੀਜ਼ਾਂ ਦੀ, ਕੋਈ ਪੈਸੇ ਤਾਂ ਬੜੇ ਲੱਗਦੇ ਆ, ਐਵੇਂ ਥੋੜੀ ਬਣਦੀ ਹੈ।
ਠੀਕ ਹੈ ਭੈਣ ਜੀ।
ਇਹ 5000 ਦੀ ਹੈਗੀ ਜੇ ਵੀ, ਭਾਵੇਂ ਉੱਤੇ ਹੀ ਲੱਗੇ ਹੋਣ, ਇਹਦੇ ਘੱਟ ਨਹੀਂ ਲੱਗੇ ਇਹ ਸਮੇਂ ਦੇ ਹਿਸਾਬ ਨਾਲ।
ਚੱਲ ਭੈਣ ਜੀ, ਰਾਜੀ ਰਵੇ ਮੇਰਾ ਪੁੱਤ। ਅੱਜ ਜੇ ਮਾਲਕ ਨੇ ਇਹਨੂੰ ਕਮਾਨ ਅੱਜ ਉਹ ਕਮਾਨ ਜੋਗਾ ਹੋਇਆ ਤੇ ਤਦ ਹੀ ਮਾਂ ਨੂੰ 5-5 ਹਜ਼ਾਰ ਦੀਆਂ ਐਨਕਾਂ ਬਣਾ ਕੇ ਦਿੰਦਾ ਹੈ।
ਹਾਂ, ਨਹੀਂ ਇਹ ਤੇ ਹੈ ਵਾ, ਉਸੇ ਨੇ ਬਣਾ ਕੇ ਦੇਣੀ ਹੈ ਤੁਹਾਨੂੰ। ਹਾਂ, ਪੰਜ ਪੰਜ ਹਜ਼ਾਰ। ਨਹੀਂ ਨਹੀਂ, ਉਹ ਤੇ ਹਲਕੀ ਕੋਈ ਚੀਜ਼ ਭੇਜਦਾ ਹੀ ਨਹੀਂ ਤੁਹਾਨੂੰ, ਇੰਨੀ ਵਧੀਆ ਚੀਜ਼ਾਂ ਭੇਜਦਾ ਤੁਹਾਨੂੰ ਉੱਥੇ, ਪਤਾ ਮੈਨੂੰ ਸਾਰਾ। ਇਹ 5000 ਤੋਂ ਉੱਤੇ ਹੀ ਬਣੀ, ਕਿ ਉਹ ਸਮੇਂ ਦੇ ਹਿਸਾਬ ਨਾਲ ਉਦੋਂ 5000 ਦੀ ਉਹ ਬਣੀ ਸੀ, ਇਹ ਤੇ ਮਹਿੰਗੀ ਬਣੀ ਹੋਣੀ, 5000 ਤੋਂ ਵੀ ਉੱਤੇ ਬਣੀ ਹੋਣੀ ਹੈ।
ਚਲੋ ਭੈਣ ਜੀ, ਮੇਰੀ ਗੱਲ ਸੁਣੋ, ਚਲੀਏ ਕਿਤੇ? ਇਹ ਬਾਜ਼ਾਰ ਹੋਈਏ ਥੋੜਾ ਜਿਹਾ।
ਕਿੱਥੇ ਜਾਣਾ? ਕੀ ਲਿਆਣਾ ਜੇ?
ਮੇਰਾ ਵਿਚਾਰ ਆ ਕਿ ਮੇਰੇ ਕੋਲ ਥੋੜੇ ਜਿਹੇ ਪੈਸੇ ਰੱਖੇ ਹੋਏ ਆ ਤੇ ਮੈਂ ਨਾ ਕਿਰਨ ਨੂੰ ਕੋਈ ਚੀਜ਼ ਬਣਾ ਦੇਵਾਂ।
ਹਾਂ, ਬਣਾ ਦਿਓ, ਜੋ ਮਰਜ਼ੀ ਬਣਾ ਕੇ ਦਿਓ, ਤੁਹਾਡੀ ਧੀ ਹੈ, ਬਣਾ ਕੇ ਦਿਓ।
ਹਾਂ ਜੀ, ਮੇਰੇ ਨਾਲ ਸੁਨਿਆਰੇ ਕੋਲ।
ਆ ਕਿਹੜੇ ਸੁਨਿਆਰੇ ਕੋ ਜਾਣਾ ਜੇ?
ਹਾਂ ਭੈਣ ਜੀ, ਇੱਥੇ ਨਾਲ ਹੀ, ਉਹਦਾ ਮੈਨੂੰ ਨਾਂ ਨਹੀਂ ਮੁੰਡੇ ਦਾ ਆਣ ਡਿਆ, ਚੇਤਾ ਹੀ ਭੁੱਲ ਗਿਆ ਮੈਨੂੰ ਨਾਂ ਉਹ ਮੁੰਡੇ ਦਾ।
ਲੈ ਇੱਥੇ ਕੀ ਜਾਣਾ ਵਾ? ਮੈਂ ਤੁਹਾਨੂੰ ਲੈ ਕੇ ਜਾਣੀ ਵੱਡੇ ਸ਼ੋਰੂਮ 'ਚ, ਜਿੱਥੇ ਜਾਂਦੀ ਹੈ ਕਿਰਨ।
ਭੈਣ ਜੀ, ਜਿਹਦੇ ਕੋਲ ਆਪਾਂ ਸੋਨਾ ਬਣਵਾਨੇ ਨਾ, ਉਹ ਪਿਓਰ ਸੋਨਾ ਹੁੰਦਾ ਜੇ। ਆਹ ਵੇਖ ਲਓ, ਉਹਦੇ ਕੋਲ ਵਾਲੀਆਂ ਮੇਰੇ ਪੁੱਤ ਨੇ ਬਣਾ ਕੇ ਨਿੱਗਰ ਦਿੰਦਾ ਚੀਜ਼ ਬਣਾ ਕੇ।
ਭੈਣ ਪਰ ਭੈਣ ਜੀ, ਅੱਜ ਕੱਲ੍ਹ ਕੁੜੀਆਂ ਕਿੱਥੇ ਇਹੋ ਜਿਹੀਆਂ ਪਾਉਂਦੀਆਂ? ਕਿਰਨ ਨਹੀਂ ਜੇ ਪਾਣੀਆਂ ਇਹੋ ਜਿਹੀਆਂ ਵਾਲੀਆਂ, ਉਹ ਤੇ ਬੜੇ ਸਟਾਈਲਿਸ਼ ਪਾਉਂਦੇ, ਸਟੈਂਡਰਡ ਦੀਆਂ ਚੀਜ਼ਾਂ ਪਾਉਂਦੀ ਜੇ। ਇਹ ਸਟੈਂਡਰਡ ਚੀਜ਼ਾਂ ਪਾਉਂਦੀ ਹੈ, ਇਹੋ ਜਿਹੇ ਨਹੀਂ ਪਾਉਂਦੀ ਵਾਲੀਆਂ ਵੂਲੀਆਂ, ਨਾ ਉਹਨੇ ਪਾਣੀਆਂ ਜੇ। ਇਹ ਉਹ ਤਾਂ ਵੱਡੇ ਵੱਡੇ ਸ਼ੋਰੂਮਾਂ ਜਾਂਦੀ ਤੇ ਉੱਥੋਂ ਸਮਾਨ ਲਿਆਂਦੀ ਆਪਣਾ। ਕਿੰਨੇ ਕੁ ਪੈਸੇ ਖਰਚਣੇ ਆ ਤੁਸੀਂ?
ਭੈਣ ਜੀ, ਪੈਸੇ ਮੇਰੇ ਕੋਲ 40-50 ਹਜ਼ਾਰ ਰੁਪਇਆ ਹੈਗਾ।
ਅਤੇ ਇਹਦੇ ਚ ਆਉਣਾ ਕੀ ਆ? ਅੱਧਾ ਤੋਲਾ ਹੀ ਮਸਾਂ ਆਉਣਾ ਵਜੇ, ਅੱਧੇ ਤੋਲੇ 'ਚ ਹੀ ਚੀਜ਼ ਬੰਨੀ ਜਿਹੜੀ ਬੰਨੀ। ਅੱਜ ਕੱਲ੍ਹ 80-90 ਹਜ਼ਾਰ ਤੇ ਤੋਲਾ ਸੋਨਾ ਵਾ। ਚੀਜ਼ ਬਣਾ ਕੇ ਦੇਣੀ ਤਾਂ ਸਟੈਂਡਰਡ ਦੀ ਬਣਾ ਕੇ ਦਿਓ, ਵਧੀਆ ਚੀਜ਼ ਬਣਾ ਕੇ ਦਿਓ, ਜਿਹੜਾ ਬੱਚਾ ਯਾਦ ਵੀ ਕਰੇ। ਇਹ ਵਾਲੀਆਂ ਵੂਲੀਆਂ ਉਹਨੇ ਕਿੱਥੇ ਪਾਣੀਆਂ? ਉਹ ਨਹੀਂ ਪਾਉਂਦੀ ਇਹੋ ਜਿਹੀਆਂ ਚੀਜ਼ਾਂ। ਉਹਦੇ ਬੜੇ ਸਟਾਈਲੀ ਲੰਬੇ ਐਡੇ ਐਡੇ ਇਅਰਿੰਗਸ ਪਾਉਂਦੀ ਹੈ। ਉਹ ਜਿਹੇ ਲੈ ਕੇ ਦਿਓ, ਜੇ ਲੈ ਕੇ ਹੀ ਦੇਣੇ ਆ ਤਾਂ ਵਧੀਆ ਚੀਜ਼ ਲੈ ਕੇ ਦਿਓ।
ਕੋਈ ਨਹੀਂ ਭੈਣ ਜੀ, ਮੈਂ ਵੇਖਦੀ ਫਿਰ ਝਾਈ ਜੀ ਨਾਲ ਸਲਾਹ ਕਰਦੀ ਆ।
ਹਾਂ, ਕਰ ਲਓ ਸਲਾਹ।
ਜਿਤਨਾ ਝਾਈ ਜੀ ਕਹਿਣਗੇ ਉਤਰਾ ਕਰ ਦਾਂਗੇ।
ਉੱਥੇ ਜਾਂਦੇ ਵਧੀਆ ਸ਼ੋਰੂਮ 'ਚ, ਵੱਡਾ ਸਾਰਾ ਸ਼ੋਰੂਮ ਆ ਉੱਥੇ। ਤੁਸੀਂ ਇੱਥੇ ਬੰਨੀ ਦਿਓਗੇ, ਫਿਰ ਉਹ ਇੱਕ ਦੋ ਦਿਨ ਲਾ ਦੇਗਾ ਬਣਾਉਣ ਨੂੰ।
ਹਾਂਜੀ ਬੰਨੇ, ਹਾਂਜੀ, ਇਸ ਤਰ੍ਹਾਂ ਹੀ ਕਰਦਾ।
ਉੱਥੇ ਬਣੀ ਬਣਾਈ ਚੀਜ਼ ਭਾਜੀ ਭੈਣ ਜੀ ਮਿਲ ਜਾਣੀ ਉਹਨਾਂ ਨੇ, ਤੁਸੀਂ ਉਸ ਲਈ ਪੈਸੇ ਦਿਓ ਤੇ ਚੀਜ਼ ਚੁੱਕ ਲਓ। ਅੱਜ ਕੱਲ੍ਹ ਸਾਰਾ ਕੁਝ ਉੱਥੇ ਮੋਹਰ ਲੱਗੀ ਹੁੰਦੀ ਸਾਰਾ।
ਤੇ ਭੈਣ ਜੀ ਕੁਝ ਖੋਟ ਖਾਟ ਤੇ ਨਹੀਂ ਹੋਊਗੀ ਸੋਨੇ 'ਚ?
ਨਾ ਨਾ, ਮੋਹਰ ਲੱਗੀ ਹੁੰਦੀ, ਇੰਨੇ ਕੈਰਟ ਦੀ ਚੀਜ਼ ਹੈ, ਇੰਨੇ ਕੈਰਟ ਦੀ ਚੀਜ਼ ਹੈ, ਮੋਹਰ ਪੂਰੀ ਲੱਗੀ ਹੁੰਦੀ, ਗਰੰਟੀ ਹੁੰਦੀ ਪੂਰੀ।
ਠੀਕ ਹੈ ਭੈਣ ਜੀ, ਇਸ ਤਰ੍ਹਾਂ ਕਰਦੀ ਮੈਂ ਫਿਰ ਝਾਈ ਜੀ ਨਾਲ ਸਲਾਹ ਕਰ ਲੈਂਦੀ ਆ, ਤੇ ਜਿਤਨਾ ਝਾਈ ਜੀ ਕਹਿੰਦੇ ਆ, ਕਰ ਲੈਂਦੀ।
ਹਾਂ, ਕਰ ਲਓ ਸਲਾਹ ਕਰ ਲਓ। ਹਾਂ, ਚੀਜ਼ ਚੰਗੀ ਬਣਾ ਕੇ ਦਿਓ, ਜੇ ਬਣਾਉਣੀ ਹੈ ਨਾ ਤੇ ਚੀਜ਼ ਚੰਗੀ ਬਣਾ ਕੇ ਦਿਓ।
ਹਾਂਜੀ ਠੀਕ ਹੈ ਭੈਣ ਜੀ, ਠੀਕ ਹੈ,
ਹਾਂ, ਇਹ ਵਾਲੀਆਂ ਵੂਲੀਆਂ ਉਹਨੇ ਨਹੀਂ ਪਾਣੀਆਂ, ਉਹ ਨਹੀਂ ਪਾਉਂਦੀ ਇਹੋ ਜਿਹੀਆਂ ਚੀਜ਼ਾਂ।
ਠੀਕ ਹੈ ਭੈਣ ਜੀ।
ਹਾਂ, ਠੀਕ ਹੈ।
ਚਲੋ ਤੁਸੀਂ ਬੈਠੋ, ਮੈਂ ਜਰਾ ਆਈ।
ਚੀਜ਼ ਬਣਾ ਕੇ ਦੇਣੀ ਤੂੰ ਚੰਗੀ ਬਣਾ ਕੇ ਦੇ, ਪਤਲਾ ਜਿਹਾ ਉਹਨੂੰ ਬਣਾ ਕੇ ਦੇ ਦੇਣਾ। 40-50 ਹਜ਼ਾਰ ਚ ਆਉਂਦਾ ਕੀ ਅੱਜ ਕੱਲ੍ਹ? ਕੱਖ ਵੀ ਨਹੀਂ ਆਉਂਦਾ। ਵਧੀਆ ਸਟੈਂਡਰਡ ਦੀ ਚੀਜ਼ ਆ, ਜਿਸ ਤਰ੍ਹਾਂ ਦੀ ਮੇਰੀ ਧੀ ਹੈ ਉਹਦੇ ਹਿਸਾਬ ਦੀ ਬਣਾ ਕੇ ਦੇਵੇ। ਇਹੋ ਜਿਹੇ ਪੰਡਾਲੀਆਂ ਚੀਜ਼ਾਂ ਨਾਲੇ ਇਹੋ ਜਿਹੀਆਂ ਵਾਲੀਆਂ ਵੂਲੀਆਂ, ਅੱਜ ਕੱਲ੍ਹ ਕਿਹੜੇ ਸਮੇਂ ਪਏ ਲੋਕੀ ਵਾਲੀਆਂ ਪਾਉਣ ਡੇ? ਅੱਜ ਕੱਲ੍ਹ ਨਹੀਂ ਕੋਈ ਪਾਉਂਦਾ ਵਾਲੀਆਂ ਵੂਲੀਆਂ। ਮੈਂ ਤਾਂ ਖੁਦ ਨਹੀਂ ਕਦੀ ਪਾਈਆਂ, ਮਾਸਾ ਜਿੰਨੀਆਂ ਪਾਈਆਂ, ਮੈਂ ਤਾਂ ਕਦੀ ਨਹੀਂ ਪਾਈਆਂ ਏਡੇ ਏਡੇ ਵੱਡੀਆਂ ਵਾਲੀਆਂ। ਚੀਜ਼ ਬਣਾਵੇ ਵਧੀਆ।
ਕਿਰਨ,
ਹਾਂਜੀ।
ਆ ਨਾ ਘਰ ਦੇ ਖਰਚੇ ਵਾਸਤੇ ਨਾ ਪੈਸੇ ਰੱਖ ਲਾ, ਤੇ ਜੋ ਵੀ ਮਤਲਬ ਕਿ ਕੀ ਇਹ ਮੰਗਵਾਉਂਦੇ ਕਰਦੇ ਆ, ਕੋਈ ਵੀ ਚੀਜ਼ ਖਾਣੀ ਪੀਣੀ ਹੁੰਦੀ, ਬਾਈ ਚਾਂਸ ਬਾਹਰ ਅੰਦਰ ਜਾਣਾ ਪੈਂਦਾ ਵਾ, ਤੇ ਉਹ ਕੈਸ਼ ਤੇ ਹੋਣਾ ਚਾਹੀਦਾ ਹੈ ਨਾ।
ਉਹ ਗੱਲ ਤੇ ਠੀਕ ਆ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਇਸ ਤਰ੍ਹਾਂ ਕਰੋ, ਇਹ ਪੈਸੇ ਨਾ ਤੁਸੀਂ ਮੰਮੀ ਨੂੰ ਦੇ ਦਿਓ।
ਕਿਉਂ? ਮੰਮੀ ਨੂੰ ਤਾਂ ਮੈਂ ਫੜਾਏ ਹੋਏ ਆ ਉਹਨਾਂ ਦੇ ਖਰਚੇ ਖੁਰਚੇ ਵਾਸਤੇ।
ਉਹ ਗੱਲ ਨਹੀਂ ਆ, ਤੁਸੀਂ ਪੈਸੇ ਲੈ ਕੇ ਆਏ ਜੇ ਤੇ ਮੰਮੀ ਨੂੰ ਫੜਾਓ, ਉਹਨਾਂ ਨੂੰ ਕਿੰਨਾ ਵਧੀਆ ਲੱਗੂਗਾ ਕਿ ਮੇਰਾ ਪੁੱਤ ਮੇਰੇ ਹੱਥ 'ਚ ਘਰ ਦਾ ਖਰਚਾ ਦੇਣ ਦਿਆ ਵਾ।
ਹੂੰ।
ਪਰ ਮੈਂ ਅੱਗੇ ਵੀ ਤੈਨੂੰ ਹੀ ਫੜਾਉਣਾ, ਮੈਂ ਤੇ ਇਸ ਕਰਕੇ ਫੜਾਏ ਸੀਗੇ। ਤੇ ਬਾਕੀ ਤੂੰ ਕਿਹੜਾ ਕਿਸੇ ਗੱਲ ਤੋਂ ਉਹਨਾਂ ਨੂੰ ਕੰਜੂਸੀ ਕਰਨ ਡਈ ਆ?
ਓਹੋ, ਉਹ ਗੱਲ ਨਹੀਂ ਹੈਗੀ, ਅੱਗੇ ਵੀ ਤੁਸੀਂ ਮੈਨੂੰ ਹੀ ਫੜਾਉਂਦੇ ਸੀਗੇ, ਪਰ ਅੱਗੇ 'ਚ ਤੇ ਹੁਣ 'ਚ ਫਰਕ ਬੜਾ ਵਾ। ਅੱਗੇ ਮੰਮੀ ਇੱਥੇ ਨਹੀਂ ਸੀ, ਮੈਂ ਇਕੱਲੀ ਸੀ, ਉਹ ਮੈਂ ਇਕੱਲੀ ਘਰ ਦਾ ਸਾਰਾ ਸਾਂਭਦੀ ਸੀ, ਕਰਦੀ ਸੀ। ਹੁਣ ਮੈਨੂੰ ਵੀ ਥੋੜ੍ਹਾ ਜਿਹਾ ਟੈਨਸ਼ਨ ਫਰੀ ਕਰੋ ਨਾ, ਤੇ ਮੰਮੀ ਇੱਥੇ ਆ, ਇਸ ਤਰ੍ਹਾਂ ਕਰੋ ਤੁਸੀਂ ਮੰਮੀ ਨੂੰ ਫੜਾ ਦਿਓ। ਮੈਨੂੰ ਪਤਾ ਵਾ ਜਦੋਂ ਤੁਸੀਂ ਉਹਨਾਂ ਦੇ ਹੱਥ 'ਚ ਪੈਸੇ ਫੜਾਣੇ ਨਾ, ਉਹਨਾਂ ਨੂੰ ਬੜੀ ਖੁਸ਼ੀ ਹੋਣੀ, ਕਿਉਂਕਿ ਨਾਲੇ ਜਦੋਂ ਪੁੱਤ ਨਾ ਆਪਣੇ ਮਾਂ ਦੇ ਹੱਥ 'ਤੇ ਪੈਸੇ ਧਰਦਾ ਨਾ ਕਿ ਮੰਮੀ ਐ ਲਓ ਫੜੋ ਮੇਰੀ ਕਮਾਈ, ਤੇ ਇੱਕ ਮਾਂ ਨੂੰ ਕਿੰਨੀ ਖੁਸ਼ੀ ਹੁੰਦੀ ਹੈ। ਉਹਦੇ ਅੰਦਰੋਂ ਕਿੰਨੀਆਂ ਕੁ ਅਸੀਸਾਂ ਨਿਕਲਦੀਆਂ ਵਾ, ਪੁੱਤ ਵਾਸਤੇ ਵੀ ਤੇ ਨੂੰਹ ਵਾਸਤੇ ਵੀ।
ਗੱਲ ਤੇ ਕਿਰਨ ਠੀਕ ਆ। ਚਲੋ thanks ਤੇਰਾ ਵੀ ਕਿ ਤੂੰ ਮੇਰੀ ਮਦਰ ਬਾਰੇ ਇੰਨਾ ਸੋਚਦੀ ਆ, ਤੂੰ ਆਪਣੀ ਮਾਂ 'ਚ ਤੇ ਮੇਰੀ ਮਾਂ 'ਚ ਕੋਈ ਫਰਕ ਨਹੀਂ ਰੱਖਣ ਡਈ।
ਲੈ।
ਇਹ ਗੱਲ ਮੰਮੀ ਵੀ ਸਵੇਰੇ ਮੇਰੇ ਨਾਲ ਕਰਨ ਡਏ ਸੀਗੇ ਕਿ ਪੁੱਤ ਬੜਾ ਹੀ ਸਾਡਾ ਹਰ ਗੱਲ ਦਾ ਖਿਆਲ ਰੱਖਦੀ ਆ, ਨਹੀਂ ਤੇ ਅੱਜ ਕੱਲ੍ਹ ਦਾ ਜੋ ਸਮਾਂ ਚੱਲ ਰਿਹਾ ਵਾ, ਨੂੰਹਾਂ ਤੇ ਸੱਸਾਂ ਨੂੰ ਵੇਖਣਾ ਹੀ ਪਸੰਦ ਨਹੀਂ ਕਰਦੀਆਂ।
Thanks ਕਾਹਦਾ, ਉਹ ਤਾੜੀ ਦੋ ਹੱਥਾਂ ਨਾਲ ਵੱਜਦੀ ਹੈ, ਇੱਕ ਹੱਥ ਨਾਲ ਨਹੀਂ।
ਹੂੰ।
ਉਹ ਮੰਮੀ ਮੇਰੇ ਨਾਲ ਸਹੀ ਆ ਤੇ ਮੈਂ ਮੰਮੀ ਨਾਲ ਸਹੀ ਆ, ਤੇ ਲੜਾਈ ਦੀ ਤੇ ਕੋਈ ਗੱਲ ਹੀ ਨਹੀਂ ਹੈ ਨਾ ਇਹਦੇ ਵਿੱਚ। ਉਹ ਮੈਂ ਤੇ ਵੈਸੇ ਵੀ ਇਕੱਲੀ ਇੱਥੇ ਬੋਰ ਹੋ ਜਾਂਦੀ, ਤੁਹਾਨੂੰ ਪਤਾ ਹੀ ਆ। ਮੰਮੀ ਨੂੰ ਤੇ ਮੈਂ ਕਿੰਨੀ ਵਾਰੀ ਕਿਹਾ ਕਿ ਆ ਕੇ ਸਾਡੇ ਨਾਲ ਰਹਿ ਲਓ, ਰਹਿ ਲਓ, ਪਰ ਪਤਾ ਨਹੀਂ ਉਹਨਾਂ ਨੂੰ ਕੀ ਹੈ ਕਿ ਨਹੀਂ ਮੈਂ ਹਵੇਲੀ ਨਹੀਂ ਅਜੇ ਛੱਡਣੀ, ਹਵੇਲੀ ਨਹੀਂ ਛੱਡਣੀ। ਤੇ ਮੈਂ ਤੇ ਉਹਨਾਂ ਨੂੰ ਬੜਾ ਕਿਹਾ, ਮੇਰੀ ਗੱਲ ਤੇ ਉਹਨਾਂ ਨੇ ਮੰਨੀ ਨਹੀਂ, ਤੇ ਤੁਸੀਂ ਵੀ ਕੀ ਪਤਾ ਇੱਕ ਅੱਧੀ ਵਾਰੀ ਕਹਿ ਕੇ ਵੇਖੋ, ਕੀ ਪਤਾ ਉਹ ਮੰਨ ਹੀ ਜਾਣ।
ਮੈਂ ਕਰਦਾ ਵਾਂ ਗੱਲ। ਬਾਕੀ ਇਹ ਗੱਲ ਤੇ ਹੈਗੀ ਆ, ਜਿੰਨਾ ਘਰਾਂ ਦੇ ਵਿੱਚ ਨੂੰਹ ਸੱਸ ਦਾ ਕਲੇਸ਼ ਆ ਨਾ, ਉਹਦੇ ਵਿੱਚ ਪਿਸਦਾ ਮੁੰਡਾ ਹੀ ਆ। ਪਰ ਮੈਂ ਇਸ ਗੱਲ 'ਚ ਆਪਣੇ ਆਪ ਨੂੰ ਵੀ ਲੱਕੀ ਫੀਲ ਕਰਦਾ ਵਾਂ ਕਿ ਮੈਨੂੰ ਤੁਹਾਡੇ ਦੋਵਾਂ ਨੂੰ ਲੈ ਕੇ ਮੇਰੇ ਦਿਮਾਗ ਤੇ ਕੋਈ ਟੈਨਸ਼ਨ ਨਹੀਂ ਹੈਗੀ।
ਚਲੋ ਰੱਬ ਨਾ।
ਤੇ ਤੂੰ ਕਿਸੇ ਗੱਲ ਦੀ ਕਸਰ ਨਹੀਂ ਛੱਡਦੀ ਉਹਨਾਂ ਦਾ ਖਿਆਲ ਰੱਖਣ ਦੇ ਵਿੱਚ।
ਕਸਰ ਤੁਸੀਂ ਵੀ ਕਿਹੜੀ ਛੱਡਦੇ ਜੇ?
ਮਤਲਬ?
ਮਤਲਬ ਇਹ, ਜਿਵੇਂ ਤੁਸੀਂ ਮੰਮੀ ਨੂੰ, ਮੇਰੇ ਮੰਮੀ ਨੂੰ, ਮੇਰਾ ਭਰਾ ਤੇ ਬਾਹਰ ਆ, ਉਹ ਵਿਚਾਰੇ ਇਕੱਲੇ ਇੰਨੀ ਵੱਡੀ ਕੋਠੀ 'ਚ ਰਹਿੰਦੇ ਸੀ, ਤੁਸੀਂ ਹੱਕ ਨਾਲ ਜਾ ਕੇ ਮੁੰਡਿਆਂ ਵਾਂਗੂ ਉਹਨਾਂ ਨੂੰ ਲੈ ਕੇ ਆਏ ਇੱਥੇ, ਉਹਨਾਂ ਨੂੰ ਕਿੰਨੀ ਖੁਸ਼ੀ, ਤੇ ਉਹ ਤੋਂ ਜ਼ਿਆਦਾ ਮੈਨੂੰ ਖੁਸ਼ੀ ਕਿ ਤੁਸੀਂ ਮੇਰੀ ਮਾਂ ਨੂੰ ਵੀ ਆਪਣੀ ਮਾਂ ਵਾਂਗ ਹੀ ਸਮਝਿਆ।
ਹੂੰ ਹੂੰ। ਹੂੰ। ਗੱਲ ਦੱਸਾਂ ਕੀ ਕਿਰਨ, ਮਾਂ ਪਿਓ ਨੂੰ 100 ਆਸਾਂ ਹੁੰਦੀਆਂ ਵਾ ਕਿ ਬੱਚੇ ਵੱਡੇ ਹੋਣਗੇ ਤੇ ਸਾਨੂੰ ਸਾਂਭਣਗੇ, ਪਰ ਉਹਨਾਂ ਲੋਕਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਦੇ ਬੱਚੇ ਵੱਡੇ ਹੁੰਦੇ ਆ, ਉਹ ਸਾਰੀਆਂ ਰੀਝਾਂ ਲਾਹੁੰਦੇ ਆ ਬੱਚੇ ਨੂੰ ਵੱਡਾ ਕਰਨ ਵਾਸਤੇ, ਆਪਣੀਆਂ ਖੁਆਇਸ਼ਾਂ ਮਾਰ ਕੇ ਬੱਚੇ ਨੂੰ ਵੱਡਾ ਕਰਦੇ ਆ। ਤੇ ਜਦੋਂ ਬੱਚੇ ਵੱਡੇ ਹੋ ਜਾਂਦੇ, ਵਿਆਹੇ ਜਾਂਦੇ, ਤੇ ਉਹਨਾਂ ਨੂੰ ਕੋਈ ਘਰੋਂ ਕੱਢ ਦਿੰਦਾ, ਕੋਈ ਕੁੱਟਮਾਰ ਕਰਨ ਡਹਿ ਪੈਂਦਾ, ਤੇ ਕੋਈ ਪੁੱਛਦਾ ਹੀ ਨਹੀਂ ਆ।
ਕੋਈ ਪੁੱਛਦਾ ਹੀ ਨਹੀਂ।
ਤੇ ਇਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਕਿ ਜੋ ਬੀਜਾਂਗੇ ਉਹ ਵੱਢਣਾ ਪੈਣਾ। ਅੱਜ ਅਗਰ ਤੁਸੀਂ ਆਪਣੇ ਪੇਰੈਂਟਸ ਨਾਲ ਇਸ ਤਰ੍ਹਾਂ ਕਰਨ ਡੇ, ਕੱਲ੍ਹ ਨੂੰ ਤੁਸੀਂ ਵੀ ਪੇਰੈਂਟਸ ਬਣਨਾ ਵਾ।
ਬਿਲਕੁਲ।
ਤੇ ਮੈਂ ਇਹੋ ਜਿਹੀ ਬਦਅਸੀਸ ਕਿਸੇ ਕੋਲੋਂ ਲੈਣਾ ਨਹੀਂ ਚਾਹੁੰਦਾ, ਤੇ ਇਸ ਕਰਕੇ ਮੈਂ ਕੋਸ਼ਿਸ਼ ਕਰਦਾ ਵਾਂ ਕਿ ਮੈਂ ਹਰ ਕਿਸੇ ਨੂੰ ਆਪਣੀ ਥਾਂ ਤੇ ਰੱਖ ਸਕਾਂ ਤੇ ਆਪਣੀ ਡਿਊਟੀ ਪੂਰੀ ਕਰ ਸਕਾਂ।
ਚਲੋ, ਆਪਾਂ ਦੋਵੇਂ ਤੇ ਆਪਣੀ ਡਿਊਟੀਆਂ ਪੂਰੀ ਕਰਨ ਹੀ ਡਏ ਆ। ਤੇ ਆਹ ਲਓ ਫੜੋ ਪੈਸੇ ਤੇ ਜਾ ਕੇ ਮੰਮੀ ਨੂੰ ਦੇ ਆਓ।
ਚਲੋ ਚਲੋ ਠੀਕ ਹੈ।
ਚਲੋ, ਮੰਮੀ ਨੂੰ ਕਿੰਨੀ ਖੁਸ਼ੀ ਹੋਊਗੀ ਉਹ ਜਦੋਂ ਇਹਨਾਂ ਨੇ ਉਹਨਾਂ ਨੂੰ ਪੈਸੇ ਦਿੱਤੇ ਨਾ, ਮੈਨੂੰ ਪਤਾ ਵਾ ਮੰਮੀ ਦਾ।
ਮੰਮੀ, ਮੰਮੀ ਕਿੱਥੇ ਜੇ?
ਪੁਰਾਣੀ ਪਾਗਲੇ, ਤੂੰ ਕੀ ਕਰਨ ਡਈ?
ਕੀ ਹੋਇਆ ਮੰਮੀ ਤੁਹਾਨੂੰ ਹੁਣ?
ਤੇ ਤੂੰ ਕਰ ਲਈ ਉੱਥੇ ਪੈਸੇ, ਉਹ ਤੈਨੂੰ ਫੜਾਉਣ ਦੇ ਵਿੱਚ ਕੋਈ ਨਹੀਂ ਫੜੇ? ਨਹੀਂ ਤੇਰੇ ਹੱਥਾਂ 'ਚ ਛਾਲੇ ਪਏ ਸੀ ਫੜਨ ਲਈ ਕਿ ਕੰਡੇ ਲੱਗੇ ਤੇਰੇ ਹੱਥਾਂ ਨੂੰ?
ਮੰਮੀ ਮੇਰੀ ਗੱਲ ਸੁਣੋ, ਤੁਹਾਨੂੰ ਕੀ ਹੋ ਗਿਆ ਵਾ? ਉਹਨਾਂ ਦੀ ਮਾਂ ਹੀ ਆ, ਜੇ ਉਹਨਾਂ ਨੂੰ ਪੈਸੇ ਫੜਾ ਦੇਣਗੇ ਤੇ ਤੁਸੀਂ ਵੇਖੋ ਮੰਮੀ ਨੂੰ ਕਿੰਨੀ ਖੁਸ਼ੀ ਹੋਊਗੀ ਕਿ ਮੇਰਾ ਪੁੱਤ ਮੈਨੂੰ ਪੈਸੇ ਫੜਾਉਣ ਦਿਆ ਵਾ।
ਬਸ ਉਹਨਾਂ ਦੀ ਖੁਸ਼ੀ ਵੇਖੀ, ਆਪਣਾ ਨੂੰ ਹੀ ਮੇਰਾ ਕਿੰਨਾ ਕੁ ਬੇੜਾ ਗਰਕ ਹੋਣ ਡਿਆ।
ਬੇੜਾ ਗਰਕ?
ਬੇੜਾ ਹੀ ਗਰਕ ਹੋਣਾ ਕੀ, ਕੱਲ ਨੂੰ ਉਹਨੇ ਮਗਰ ਜਾਇਆ ਕਰਨਾ ਹੀ ਪਿੰਡ ਫੜਾਉਣ ਲਈ ਪੈਸੇ। ਜਿੰਨੇ ਪੈਸੇ ਆਣੇ ਉਹਨੇ ਸਾਰੇ ਪਿੰਡ ਜਾ ਕੇ ਤੇ ਫਿਰ ਉਹਦੇ ਹੱਥਾਂ ਵੱਲ ਤੱਕਦੀ ਰਵੀਂ ਕਿ ਮੈਨੂੰ ਕਦ ਦੇਗਾ ਪੈਸੇ।
ਉਹ ਇਸ ਤਰ੍ਹਾਂ ਦਾ ਮੰਮੀ ਕੁਛ ਨਹੀਂ, ਤੇ ਜੇ ਫੜਾ ਵੀ ਦੇਣਗੇ ਤੇ ਫਿਰ ਕੀ ਹੋ ਗਿਆ, ਉਹਨਾਂ ਦੀ ਮਾਂ ਹੈਗੀ ਆ।
ਹਾਏ, ਤੇਰੇ ਦਿਮਾਗ 'ਚ ਪੈਂਦਾ ਹੀ ਨਹੀਂ ਕੋਈ ਗੱਲ, ਪਤਾ ਨਹੀਂ ਕਿਸ ਤਰ੍ਹਾਂ ਦੀ ਹੈ। ਨਹੀਂ ਡੱਲ ਨਹੀਂ ਹੋ ਗਿਆ ਉਹਨਾਂ ਨੂੰ ਵੇਖ ਕੇ ਤੇਰਾ ਦਿਮਾਗ?
ਉਹ ਮੰਮੀ ਇਸ ਤਰ੍ਹਾਂ ਦਾ ਕੁਛ ਵੀ ਨਹੀਂ ਹੈਗਾ। ਉਹ ਪਤਾ ਨਹੀਂ ਤੁਸੀਂ ਕੀ ਕੀ ਸੋਚਦੇ ਰਹਿੰਦੇ ਜੇ, ਇਕੱਲੇ ਬੈਠੇ ਖਿਆਲੀ ਪਲਾਓ ਜੇ ਪਕਾਉਂਦੇ ਰਹਿੰਦੇ ਜੇ।
ਨਹੀਂ, ਅੱਜ ਕੱਲ੍ਹ ਦੀਆਂ ਕੁੜੀਆਂ ਤੇ ਕਹਿੰਦੀਆਂ ਸਾਡੇ ਸਿਰ ਤੇ ਸੱਸ ਹੋਵੇ ਨਾ, ਅਸੀਂ ਇਕੱਲੇ ਸਾਰੀ ਜ਼ਿੰਮੇਵਾਰੀ ਸਮਝ ਕਰ ਲੈ ਰਾਜ ਕਰੀਏ। ਤੂੰ ਆਪਣੇ ਪੈਰੀ ਆਪ ਕੁਹਾੜਾ ਮਾਰੀ ਜਾਨੀ ਹੈ, ਆਪਣੇ ਸਿਰ ਦੇ ਉੱਤੇ ਸਾਰੀਆਂ ਜ਼ਿੰਮੇਵਾਰੀਆਂ ਪਾਈ ਜਾਨੀ। ਕੀ ਲੋੜ ਹੈ ਤੈਨੂੰ? ਤੂੰ ਫੜ ਨਹੀਂ ਸੀ ਸਕਦੀ ਪੈਸੇ? ਹਮੇਸ਼ਾ ਫੜਾਉਂਦਾ ਨਾ ਤੈਨੂੰ। ਐਤਕੀ ਕਿਹੜੀ ਹੋ ਗਈ ਆਫਤ ਆ ਗਈ? ਮੈਡਲ ਲਵਾਉਣ ਲੈਣਾ ਈ ਕਿ ਟੱਲ ਲਵਾਉਣੇ ਆਪਣੇ ਉੱਤੇ ਕਿ ਮੈਂ ਉਹਨਾਂ ਨੂੰ ਫੜਾ ਦਾਂਗੀ ਤੇ ਮੇਰੀ ਸ਼ੋਭਾ ਵੱਧ ਜਾਈ? ਬਸ ਸ਼ੋਭਾ ਲੈਣ ਦੀ ਲੱਗੀ ਰਵੀਂ, ਹੋਰ ਕੱਖ ਨਾ ਕਰੀ, ਪੱਲੇ ਕੁਝ ਨਾ ਪਾਈ ਆਪਣੇ।
ਮੰਮੀ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਨਾ, ਤੇ ਫਿਰ ਕੀ ਹੋਇਆ ਜੇ ਆਪਣੀ ਮਾਂ ਨੂੰ ਪੈਸੇ ਉਹਨਾਂ ਨੇ ਫੜਾਤੇ? ਉਹਨਾਂ ਨੇ ਤੁਸੀਂ ਅੱਜ ਕੱਲ੍ਹ ਦੀ ਕੁੜੀਆਂ ਦੀ ਗੱਲ ਕਰਨ ਦੇ ਜੇ, ਕੱਲੀਆਂ ਰਹਿਣਾ ਚਾਹੁੰਦੀਆਂ ਵਾ, ਸੱਸ ਨਾ ਹੋਵੇ। ਮੇਰੀ ਗੱਲ ਸੁਣੋ, ਜੇ ਸੱਸ ਨਾ ਹੋਵੇ ਘਰ ਦੇ ਵਿੱਚ, ਘਰ ਦਾ ਤੇ ਵੈਸੇ ਹੀ ਬੇੜਾ ਗਰਕ ਹੋ ਜਾਂਦਾ ਵਾ। ਉਹ ਮੰਮੀ ਨਾਲੇ ਤੁਹਾਨੂੰ ਪਤਾ ਜੇ ਵੱਡੇ ਸਿਰ ਤੇ ਹੋਣ ਨਾ, ਉਹ ਬੜਾ ਆਸਰਾ ਹੋ ਜਾਂਦਾ ਵਾ। ਇੱਕ ਨਾ ਕੀ ਕਹਿੰਦੇ ਆ, ਥੰਮ ਹੁੰਦੇ ਆ ਵੱਡੇ ਘਰ ਦਾ। ਤੁਹਾਨੂੰ ਤੇ ਇਹ ਗੱਲਾਂ ਸਿਖਾਉਣ ਦੀ ਲੋੜ ਹੀ ਨਹੀਂ ਆ, ਤੁਸੀਂ ਤੇ ਆਪ ਹੀ ਵੱਡੇ ਜੇ।
ਉਹ ਥਾਮੀ ਥਾਮੀ ਕਰੀ ਜਾਈ, ਬਸ ਇਹੀ ਕੁਝ ਕਰਦੀ ਰਵੀਂ, ਇੱਧਰ ਉੱਧਰ ਦੀਆਂ ਮਾਰਦੀ ਰਹੀ। ਜਿਹੜੀ ਮੈਂ ਗੱਲ ਕਹਿੰਦੀ ਪਈ ਨਾ, ਉਹ ਪੱਲੇ ਨਾ ਆਪਣੇ ਪਾਵੀਂ।
ਉਹ ਪਤਾ ਨਹੀਂ ਤੁਸੀਂ ਕਿਹੜੀਆਂ ਗੱਲਾਂ ਮਾਰਦੇ ਜੇ, ਮੇਰੇ ਤੇ ਤੁਹਾਡੀ ਅੱਜ ਕੱਲ੍ਹ ਨਾ ਤੁਹਾਡੀਆਂ ਗੱਲਾਂ ਮੇਰੇ ਪੱਲੇ ਨਹੀਂ ਪੈਂਦੀਆਂ।
ਉਹ ਪੈਣੀਆਂ ਵੀ ਨਹੀਂ, ਜਿੰਨੀ ਦੇਰ ਇਹਨਾਂ ਨੇ ਤੇਰਾ ਨਾ ਤੇਰੇ ਨਹੀਂ ਪੱਲੇ ਪੈਣੀਆਂ। ਤੂੰ ਉਹਨਾਂ ਦੇ ਮਗਰ ਮਗਰ ਫਿਰਦੀ ਰਹਿਣ। ਕੱਲ ਨੂੰ ਵੇਖ ਲਈ ਤੂੰ ਔਖੀ ਹੋਣਾ। ਤੂੰ ਮੁੜ ਕੇ ਮੈਨੂੰ ਨਾ ਫੋਨ ਕਰਕੇ ਕਵੀਂ ਕਿ ਮੰਮੀ ਹੁਣ ਇੰਜ ਕਰਦਾ ਜੇ ਮੈਨੂੰ ਪੈਸਾ ਕੋਈ ਨਹੀਂ ਦਿੰਦਾ। ਮੈਂ ਵੇਖਦੀ ਰਹਿੰਦੀ ਉਹਦੇ ਵੱਲ।
ਉਹ ਮੰਮੀ ਕੁਛ ਨਹੀਂ ਕਰਦੇ, ਪੈਸਾ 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 ਕੀ ਹੁੰਦਾ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਇਹ ਦੁਨੀਆ ਪੈਸੇ ਦੇ ਪਿੱਛੇ ਇੰਨੀ ਪਾਗਲ ਕਿਉਂ ਆ?
ਉਹ ਦੁਨੀਆ ਨਹੀਂ ਪਾਗਲ ਹੈਗੀ, ਤੇਰਾ ਦਿਮਾਗ ਖਰਾਬ ਹੋ ਗਿਆ।
ਮੰਮੀ, ਪਲੀਜ਼ ਮੇਰੀ ਗੱਲ ਸੁਣੋ, ਤੁਸੀਂ ਨਾ ਸਾਡੀ ਲਾਈਫ 'ਚ ਇੰਟਰਫੇਅਰ ਨਾ ਕਰੋ। ਉਹ ਆਪਾਂ ਬੜੇ ਵਧੀਆ ਰਹਿੰਦੇ ਆ, ਤੁਸੀਂ ਇਹ ਵੀ ਤੇ ਵੇਖੋ, ਉਹ ਤੁਹਾਨੂੰ ਵੀ ਤੇ ਲੈ ਕੇ ਆਏ, ਤੁਸੀਂ ਇਕੱਲੇ ਰਹਿੰਦੇ ਸੀ ਉੱਥੋਂ।
ਤੇ ਉਹਦਾ ਤਾਂ ਫਰਜ਼ ਹੈ, ਮੈਂ ਸੱਸ ਨਹੀਂ ਉਹਦੀ, ਉਹਦਾ ਫਰਜ਼ ਨਹੀਂਗਾ?
ਤੇ ਉਹ ਵੀ ਮੇਰੀ ਸੱਸ ਆ ਤੇ ਮੇਰਾ ਵੀ ਫਰਜ਼ ਆ ਉਹਨਾਂ ਨੂੰ ਕਿਤਨਾ ਰੱਖਣਾ ਵਾ। ਮੰਮੀ, ਜੇ ਤੁਸੀਂ ਮੇਰੀ ਸੱਸ ਨੂੰ ਮੈਨੂੰ ਕੱਢਣ ਨੂੰ ਕਹਿੰਦੇ ਜੇ, ਉਹ ਤੇ ਤੁਸੀਂ ਵੀ ਤੇ ਕਿਸੇ ਦੀ ਸੱਸ ਹੀ ਜੇ ਨਾ।
ਉਹ ਤੇ ਮੇਰੀ ਨੂੰਹ ਇੱਥੇ ਰਹਿੰਦੀ ਨਹੀਂ, ਨਹੀਂ ਤੇ ਮੈਂ ਵੀ ਉਹਦੇ ਕੋਲ ਰਵਾਂ।
ਉਹ ਪਤਾ ਨਹੀਂ ਕਿਉਂ ਨਹੀਂ ਰਹਿੰਦੀ, ਹੁਣ ਮੈਨੂੰ ਪਤਾ ਲੱਗ ਗਿਆ ਵਾ ਤੇ ਮੈਂ ਚੱਲੀ ਆ, ਕਰੀ ਜਾਓ ਜੋ ਕਰਨਾ।
ਤੂੰ ਖੋਤੀ ਦੀ ਖੋਤੀ ਹੋ ਰਹਿਣਾ, ਤੈਨੂੰ ਨਾ ਅਕਲ ਆਈ ਸਾਰੀ ਉਮਰ। ਮੈਂ ਤਾਂ ਉਹਨਾਂ ਨੂੰ ਵੇਖ ਕੇ ਹੀ ਪਾਗਲ ਹੋ ਗਈ। ਮੈਂ ਲੱਲਾ, ਮੈਂ ਪ੍ਰਸ਼ੰਸਾ ਕਰਾ ਲਾ, ਮੈਂ ਇੱਜ਼ਤ ਕਰਾ ਲਾ ਆਪਣੀ, ਲੱਲੇ ਇੱਜ਼ਤ। ਜਦੋਂ ਔਖੀ ਹੋਈ ਨਾ, ਮੈਨੂੰ ਚੁੱਕ ਚੁੱਕ ਕੇ ਟੈਲੀਫੋਨ ਕਰਨੇ ਤੁਰ, ਮੰਮੀ ਹੁਣ ਇੰਝ ਕਰਦੇ, ਇੰਝ ਕਰਦੇ। ਮੈਂ ਤੇ ਵਿਆਹੀ ਸੀ ਇੱਕ ਇਕੱਲੀ ਰਾਜ ਕਰੇਗੀ, ਇਹਨਾਂ ਨੇ ਲਿਆ ਕੇ ਦੋ ਹੋਰ ਬਿਠਾ ਲਈਆਂ ਸਿਰ ਦੇ ਉੱਤੇ ਆਪਣੇ। ਅਕਲ ਹੀ ਨਹੀਂ ਕੁੜੀ ਨੂੰ ਹੈਗੀ ਜਰਾ ਜਿਹਾ। ਇਹਨੇ ਤੇ ਉਹਨਾਂ ਨੂੰ ਕੱਢਣ ਦਾ ਕੋਈ ਸੋਚਣਾ ਹੀ ਨਹੀਂ। ਮੈਨੂੰ ਲੱਗਦਾ ਮੈਨੂੰ ਕੋਈ ਹੱਲ ਕੱਢਣਾ ਪੈਣਾ। ਇਹਨੇ ਨਹੀਂ ਕੱਖ ਵੀ ਕਰਨਾ ਕੁਰਨਾ, ਉਹਨਾਂ ਦੇ ਪਿੱਛੇ ਹੀ ਲੱਗੀ ਹੋਈ ਹੈ। ਹੱਦ ਹੀ ਹੋ ਗਈ ਹੈ ਤੇ ਕੁੜੀ ਵੱਲੋਂ।
ਕੋਈ ਗੱਲ ਨਹੀਂ, ਨਹੀਂ ਨਹੀਂ, ਰਹਿਣ ਦੇ, 5 ਰੁਪਏ ਦੀ ਕੋਈ ਗੱਲ ਨਹੀਂ, ਰੱਖ ਲੈ ਤੂੰ। ਤੇ ਕੱਲ ਫੇਰ ਆ ਕੇ ਦੇ ਜੀ, ਚੰਗਾ। ਮੇਰਾ ਪੁੱਤ ਆ ਛੋਟੇ ਹੁੰਦਾ ਨਾ ਬਨਾਨਾ ਸ਼ੇਕ ਬੜਾ ਪੀਂਦਾ ਹੁੰਦਾ ਸੀ। ਬੜੇ ਸੋਹਣੇ ਕੇਲੇ ਬਣਾ ਕੇ ਦਿੰਦੀ ਇਹਨੂੰ। ਮੇਰਾ ਵਿਚਾਰ ਆ, ਪਹਿਲਾਂ ਮੈਂ ਚਾਹ ਪੀਨੀ ਆ, ਚਾਹ ਦਾ ਟਾਈਮ ਹੋ ਗਿਆ। ਹਾਂ।
ਤੁਸੀਂ ਰਸੋਈ 'ਚ ਕੀ ਕਰਨ ਦੇ?
ਕੁਝ ਨਹੀਂ, ਆ ਬਾਹਰ ਕੇਲਿਆਂ ਵਾਲਾ ਆਇਆ ਸੀ, ਆ ਕੇਲੇ ਲੈ ਕੇ ਹਟੀ ਆ ਤੇ ਲੱਗੀ ਸੀ ਤੇਰੇ ਵਾਸਤੇ ਬਨਾਨਾ ਸ਼ੇਕ ਬਣਾਉਣ। ਤੈਨੂੰ ਪਤਾ?
ਤੁਹਾਨੂੰ ਯਾਦ ਆ?
ਲੈ, ਯਾਦ ਹੀ ਹੁੰਦਾ। ਤੈਨੂੰ ਪਤਾ ਇੱਕ ਵਾਰੀ ਆਪਣੀ ਮਿਕਸੀ ਖਰਾਬ ਹੋ ਗਈ ਸੀ ਤੇ ਤੂੰ, ਆਹੋ, ਮੇਰੀ ਗੱਲ ਤੇ ਸੁਣ, ਮਿਕਸੀ ਇੱਕ ਵਾਰੀ ਖਰਾਬ ਹੋ ਗਈ, ਤੂੰ ਜਿੱਦੇ ਪੈ ਗਿਆ ਕਿ ਮੈਂ ਅੱਜ ਜੋ ਮਰਜ਼ੀ ਹੋਵੇ ਮੈਂ ਬਨਾਨਾ ਸ਼ੇਕ ਪੀ ਕੇ ਹਟਣਾ।
ਕੇਲੇ ਬੜੇ ਵਧੀਆ ਲਏ ਜੀ। ਹੂੰ
ਤੇ ਤੇਰੀ ਦਾਦੀ ਨੇ ਸਕੀਮ ਦੱਸੀ, ਚੇਤਾ ਹੀ ਕੁਝ ਕਿ ਨਹੀਂ?
ਹੂੰ ਨਾ।
ਮੈਂ ਦੱਸਦੀ ਆ। ਉਹਨੇ ਕਿਹਾ ਕੂੰਡੀ ਡੰਡੇ 'ਚ ਪਾ ਕੇਲੇ, ਚੰਗੀ ਤਰ੍ਹਾਂ ਦੱਬ ਕੇ ਕੁੱਟ ਦੇ, ਕੁੱਟ ਕੇ ਦੁੱਧ ਪਾ ਕੇ ਦਿੱਤਾ, ਤੈਨੂੰ ਪਤਾ ਨਹੀਂ ਲੱਗਾ ਹੈਗਾ।
ਹੂੰ ਕੇਲਿਆਂ ਦੀ ਚਟਨੀ ਬਣਾਤੀ ਹੈ।
ਕੇਲਿਆਂ ਦੀ ਚਟਨੀ। ਅੱਛਾ ਚੱਲ ਮੈਂ ਚਾਹ ਬਣਾ ਕੇ ਦਵਾਂ।
ਚਲੋ ਮੇਰੀ ਗੱਲ ਸੁਣੋ, ਤੁਸੀਂ ਨਾ ਆਹ ਪੈਸੇ ਰੱਖੋ ਜਰਾ,
ਹਾਂ, ਆਹ ਪੈਸੇ?
ਫੜੋ ਤੇ ਸਹੀ।
ਪਰ ਇਹ ਪੈਸੇ ਕਾਹਦੇ ਪੁੱਤ?
ਉਹ ਫੜ ਤੇ ਲਓ। ਉਹ ਨਾ ਘਰੇ ਮੈਂ ਤੇ ਚਲੇ ਜਾਣਾ, ਘਰੇ ਖਰਚਾ ਹੁੰਦਾ ਵਾ, ਕੋਈ ਆ ਜਾਂਦਾ ਵਾ ਮੰਗਦਾ ਵਾ, ਤੇ ਉਹ ਫਿਰ ਆਪਣੇ ਹਿਸਾਬ ਨਾਲ ਦਿੰਦੇ ਕਰਦੇ ਰਹੋ, ਠੀਕ ਹੈ? ਖਰਚ ਕਰਦੇ ਰਹੋ ਜਿੱਥੇ ਲੋੜ ਪਊਗੀ।
ਪੁੱਤਰ ਮੇਰੀ ਗੱਲ ਸੁਣ, ਆ ਤੂੰ ਪੈਸੇ ਮੈਨੂੰ ਦੇਣ ਡਿਆ, ਅੱਗੇ ਤੂੰ ਪੈਸੇ ਕਿਰਨ ਨੂੰ ਫੜਾਣਾ ਨਾ ਚੰਗਾ ਨਹੀਂ ਲੱਗਦਾ, ਅਗਲੀ ਨੇ ਕਹਿਣਾ ਮਾਂ ਆਈ ਆ ਤੇ ਅੱਜ ਮਾਂ ਨੂੰ ਪੈਸੇ ਫੜਾਤੇ।
ਮੰਮੀ, ਗੱਲ ਇਹ ਹੈ ਕਿ ਅੱਗੇ ਕਿਰਨ ਘਰ ਰਹਿੰਦੀ ਸੀਗੀ, ਹਨਾ, ਤੁਸੀਂ ਹੈ ਨਹੀਂ ਸੀਗੇ, ਤਦ ਕਰਕੇ ਮਗਰੋਂ ਕੋਈ ਆਉਂਦਾ ਜਾਂਦਾ ਸੀ, ਪੇਮੈਂਟਾਂ ਕਰਨੀਆਂ ਪੈਂਦੀਆਂ ਸੀ, ਉਹ ਕਰਦੀ ਏ।
ਹਾਂ
ਤੁਸੀਂ ਹੁਣ ਵੱਡੇ ਜੇ, ਤੁਸੀਂ ਘਰੇ ਬੈਠੇ ਜੇ ਤੇ ਤੁਸੀਂ ਕਰੋਗੇ।
ਪੁੱਤਰ ਉਹ ਤਾਂ ਤੇਰੀ ਗੱਲ ਠੀਕ ਆ, ਪਰ ਜੇ ਤੂੰ ਇਹ ਪੈਸੇ ਕਿਰਨ ਨੂੰ ਦੇਂਗਾ ਨਾ ਤੇ ਉਹਨੂੰ ਖੁਸ਼ੀ ਹੋਈ ਗਏਗੀ।
ਉਹ ਵੀ ਇਹੋ ਹੀ ਆਂਦੀ ਆ ਕਿ ਮੰਮੀ ਨੂੰ ਫੜਾਓ, ਮੈਂ ਨਹੀਂ ਫੜਨੇ, ਠੀਕ ਹੈ? ਤੇ ਸਾਰਾ ਖਰਚਾ ਤੁਸੀਂ ਕਰਦੇ ਰਹੋ ਆਪਣੇ ਹਿਸਾਬ ਨਾਲ।
ਵਾਹਿਗੁਰੂ ਜੀ, ਕਿਤਨਾ ਤੁਹਾਡਾ ਸ਼ੁਕਰਾਨਾ ਕਰਾਂ, ਕਿੰਨਾ ਵਧੀਆ ਮੇਰਾ ਘਰ ਚੱਲਣ ਡਿਆ। ਜਦੋਂ ਬੱਚੇ ਇਸ ਤਰ੍ਹਾਂ ਕਰਦੇ ਆ ਨਾ ਤੇ ਨੂੰਹਾਂ ਇਸ ਤਰ੍ਹਾਂ ਕਰਦੀਆਂ, ਇੱਕ ਮਾਂ ਨੂੰ ਬੜੀ ਖੁਸ਼ੀ ਮਿਲਦੀ ਹੈ। ਵਾਹਿਗੁਰੂ ਜੀ, ਹਰ ਘਰ ਵਿੱਚ ਹੀ ਇਸ ਤਰ੍ਹਾਂ ਹੋਣ, ਨੂੰਹ ਸੱਸ ਦੀ ਕਦਰ ਕਰੇ ਤੇ ਸੱਸ ਨੂੰਹ ਦੀ, ਤੇ ਫੇਰ ਹੀ ਘਰ ਚੱਲਦੇ ਆ।
ਬਣਾ ਦਿਓ ਬੈਨਾਨਾ ਸ਼ੇਕ, ਫਿਰ ਮੈਂ ਜਾਵਾਂ।
ਹਾਂ ਹਾਂ, ਮੈਂ ਹੁਣੇ ਬਣਾ ਕੇ ਲੈ ਕੇ ਆਈ, ਵੇਖੀ ਜਰਾ ਕੁ।